ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ Suit Velvet ਦੇ ਪ੍ਰਿੰਟਡ Suit ਰਹਿਣਗੇ। ਮੋਟੇ ਪੰਨੇ ਦਾ 3.5 ਮੀਟਰ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਪ੍ਰਾਈਸ ਹੈ ਜਿਹੜਾ ਸਭ ਦਾ ਨਾਲ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹਿਣਗੇ। ਇਹਨਾਂ ਵਿੱਚ ਕਲਰਸ ਤੇ ਪ੍ਰਿੰਟ ਆਪਸ਼ਨ ਕਾਫੀ ਜ਼ਿਆਦਾ ਰਹਿਣਗੇ ਤੇ ਪੇਮੈਂਟਸ ਹੈ ਜਿਹੜੀਆਂ ਇਹਨਾਂ ਦੀਆਂ ਔਨਲਾਈਨ ਹੋਣਗੀਆਂ। ਪੇਮੈਂਟ ਤੇ ਐਡਰੈਸ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰਵਾ ਸਕਦੇ ਹੋ। ਇਹ ਵਾਲੇ Suit ਨੇ ਜਿਹੜੇ ਚੈੱਕ ਟੈਬੀ ਦੀ ਪ੍ਰਿੰਟਡ ਸ਼ਰਟ ਰਹੇਗੀ ਤੇ ਪਲੇਨ ਮਸਲੀਨ ਦੀ ਬਾਟਮ ਰਹੇਗੀ। 2.5 ਮੀਟਰ ਸ਼ਰਟ ਦਾ ਫੈਬਰਿਕ ਰਹੇਗਾ ਤੇ 2.5 ਮੀਟਰ ਜਿਹੜੀ ਬਾਟਮ ਦਾ ਫੈਬਰਿਕ ਰਹੇਗਾ, ਵਿਦਆਊਟ ਦੁਪੱਟਾ ਰਹਿਣਗੇ। ਇਹ ਵਾਲੇ Suit ਨੇ ਜਿਹੜੇ ਮਸਲੀਨ ਤੇ ਰਹਿਣਗੇ। ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ ਤੇ ਸਲੀਵਸ ਤੇ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ ਮਸਲੀਨ ਦਾ ਟਾਈ ਡਾਈ ਰਹੇਗਾ। ਇਹ ਵਾਲੇ Suit ਨੇ ਜਿਹੜੇ ਟਿਸ਼ੂ ਸਿਲਕ ਦੀ ਸ਼ਰਟ ਰਹੇਗੀ। ਸ਼ਰਟ ਦੀ ਫਰੰਟ ਸਾਈਡ ਵਰਕ ਰਹੇਗਾ, ਨੈਕ ਤੇ ਵਰਕ ਰਹੇਗਾ। ਬਾਟਮ ਟੈਬੀ ਸਿਲਕ ਦੀ ਹੋਏਗੀ ਤੇ ਬਾਟਮ ਤੇ ਵਰਕ ਰਹੇਗਾ। ਦੁਪੱਟਾ ਔਰਗੈਂਜ਼ਾ ਦਾ Designer ਰਹੇਗਾ। ਇਹ ਵਾਲੇ Suit ਨੇ ਜਿਹੜੇ ਟੈਬੀ ਸਿਲਕ ਤੇ ਰਹਿਣਗੇ। ਸਾਰਾ ਹੈਂਡ ਵਰਕ ਦਾ ਕੰਮ ਰਹੇਗਾ। ਸ਼ਰਟ ਦੀ ਫਰੰਟ ਸਾਈਡ ਤੇ ਸਲੀਵਸ ਤੇ ਬਾਟਮ ਤੇ ਜਿਹੜਾ ਵਰਕ ਰਹੇਗਾ। ਦੁਪੱਟਾ ਇਹਨਾਂ ਨਾਲ ਚਨੌਨ ਦਾ ਰਹੇਗਾ ਤੇ ਫੋਰ ਸਾਈਡ ਹੈ ਜਿਹੜੀ ਲੈਸ ਰਹੇਗੀ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.